Hallelujah, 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 hallelujah. ਧੰਨਵਾਦ ਮੇਰੇ ਸਮਰਥੀ ਯਹੋਵਾ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਮੇਰੇ ਸਮਰਥੀ ਪਵਿੱਤਰ ਪਰਮੇਸ਼ਰ, ਤੁਸੀਂ ਸਾਨੂੰ ਸਭ ਨੂੰ ਸੰਭਾਲਿਆ, ਆਪਣੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਬਣੇ ਰਹਿਣ ਦਾ ਮੌਕਾ ਦਿੱਤਾ ਮੇਰੇ ਖੁਦਾਵੰਦ ਖੁਦਾ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਤੁਸੀਂ ਦੁਸ਼ਟ ਦੀ ਹਰ ਚਾਲ ਤੋਂ ਸਾਡੀ ਸੁਰੱਖਿਆ ਕੀਤੀ ਮੇਰੇ ਸਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਹਰ ਇੱਕ ਵਬਾ ਬਿਮਾਰੀ ਤੋਂ ਸਾਨੂੰ ਬਚਾਇਆ ਮੇਰੇ ਖੁਦਾਵੰਦ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਸਮਰਥੀ ਪਰਮੇਸ਼ਰ। ਧੰਨਵਾਦ ਕਰਦੇ ਤੁਹਾਡੀ ਭਲਾਈਆਂ ਦੇ ਲਈ ਮੇਰੇ ਖੁਦਾਵੰਦ ਖੁਦਾ। ਤੁਸੀਂ ਜ਼ਮੀਨ ਆਸਮਾਨ ਦੇ ਮਾਲਿਕ ਹੋ ਮੇਰੇ ਸਮਰਥੀ ਪਰਮੇਸ਼ਰ, ਸਵਰਗ ਵਿੱਚ ਵਿਰਾਜਮਾਨ ਮੇਰੇ ਸਵਰਗੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ, ਤੁਹਾਡੀ ਰਹਿਮਤਾਂ ਦੇ ਲਈ ਮੇਰੇ ਖੁਦਾਵੰਦ ਪਿਤਾ। ਤੁਸੀਂ ਸਾਨੂੰ ਅਜਿਹਾ ਪ੍ਰੇਮ ਕੀਤਾ ਮੇਰੇ ਖੁਦਾਵੰਦ ਪਿਤਾ ਕਿ ਤੁਸੀਂ ਸਾਡੇ ਲਈ ਆਪਣੇ ਇਕਲੌਤੇ ਬੇਟੇ ਨੂੰ ਦੇ ਦਿੱਤਾ ਕਿ ਜੋ ਕੋਈ ਉਸ ਤੇ ਵਿਸ਼ਵਾਸ ਕਰੇ ਉਸ ਦਾ ਕਦੇ ਨਾਸ਼ ਨਾ ਹੋ, ਬਲਕਿ ਉਹ ਅਨੰਤ ਜੀਵਨ ਪਾਵੇ। ਖੁਦਾਵੰਦ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਧੰਨਵਾਦ ਜਲਾਲੀ ਪਿਤਾ। ਯਾ ਰਬਾ ਸਿਕੰਦਰ ਬੋ ਰਬਾ ਕਾ ਸਿਕੰਦਰ ਬੇ ਯਾਰਾ ਰਾ ਰਸੀ ਯਾ ਨਾ ਰਾ ਕਥੋ ਸ਼ੋ ਰਿਬਾ ਸਿਕੰਦਰ ਬੇ ਸ਼ਕਥੋ ਰੀ ਸਿਕੰਦਰ ਬੇ। ਮੇਰੇ ਖੁਦਾਵੰਦ ਖੁਦਾ, ਤੇਰੇ ਲੋਕ ਕਦੇ ਲੱਜਿਤ ਨਹੀਂ ਹੁੰਦੇ, ਜਿਨ੍ਹਾਂ ਦਾ ਭਰੋਸਾ ਤੇਰੇ ਉੱਤੇ ਹੈ ਉਹ ਉਹ ਕਦੇ ਸ਼ਰਮਿੰਦਾ ਨਹੀਂ ਹੁੰਦੇ ਮੇਰੇ ਖੁਦਾਵੰਦ ਖੁਦਾ। ਮੇਰੇ ਸਾਮਰਥੀ ਯਹੋਵਾ ਪਿਤਾ, ਤੇਰਾ ਧੰਨਵਾਦ ਕਰਦੇ ਜਲਾਲੀ ਪਰਮੇਸ਼ਰ। ਮੇਰੇ ਖੁਦਾਵੰਦ ਖੁਦਾ, ਤੂੰ ਸੁਰੱਖਿਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਸਾਮਰਥੀ ਪਰਮੇਸ਼ਰ, ਤੂੰ ਸਹਾਇਤਾ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾਵੰਦ ਖੁਦਾ। ਯਖਾਂ ਬਾ ਰਬਾ ਸਿਕੰਦਰ ਰਬਾ ਰਬਾ ਸਿਕੰਦਰ ਬਿੱਲੇ ਬਰਾ ਕਸ਼ਾ ਰਬਾ ਕਸੋ। ਮੇਰੇ ਖੁਦਾਵੰਦ ਖੁਦਾ, ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਸਾਮਰਥੀ ਪਰਮੇਸ਼ਰ, ਰਬਾ ਸਿਕੰਦਰ, ਜਿਸ ਤਰ੍ਹਾਂ ਜ਼ਬੂਰ ਬਾਰਾਂ ਦੇ ਵਿੱਚ ਮੇਰੇ ਖੁਦਾਵੰਦ ਖੁਦਾ ਲਿਖਿਆ ਹੈ ਰਬਾ ਸ਼ਕੰਦਰ, ਅਸੀਂ ਉਸ ਰੀਬਾ ਸ਼ਕਥੋਰੀ ਸ਼ਿਕੰਦਰ ਬੇ ਮੇਰੇ ਖੁਦਾ ਖੁਦਾ ਤੇਰੇ ਵਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਸਹਾਇਤਾ ਲਈ ਮੰਗਦੇ ਮੇਰੇ ਸਾਮਰਥੀ ਪਰਮੇਸ਼ਰ। ਮੇਰੇ ਖੁਦਾ ਖੁਦਾ, ਅਸੀਂ ਪ੍ਰਾਰਥਨਾ ਕਰਦੇ ਹਾਂ ਪਿਤਾ ਰੀਬਾ ਸਿਕੰਦਰ ਬੋ, ਜਿਸ ਤਰ੍ਹਾਂ ਤੇਰਾ ਕਲਾਮ ਕਹਿੰਦਾ ਹੈ, ਹੇ ਯਹੋਵਾ ਬਚਾ ਲੈ, ਕਿਉਂ ਜੋ ਧਰਮੀ ਜਨ ਮੁੱਕ ਗਏ ਹਨ ਅਤੇ ਆਦਮੀ ਦੀ ਸੰਤਾਨ ਵਿੱਚੋਂ ਵਫਾਦਾਰ ਜਾਂਦੇ ਰਹੇ ਹਨ। ਹਾਲੇਲੂਇਆ। ਰੀਬਾ ਰਬਾ ਸਿਕੰਦਰ ਵੇ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਹੀ ਸਾਨੂੰ ਬਚਾਉਣ ਵਾਲਾ, ਤੂੰ ਹੀ ਸਾਨੂੰ ਛੁਡਾਉਣ ਵਾਲਾ ਪਰਮੇਸ਼ਰ। ਮੇਰੇ ਖੁਦਾ ਖੁਦਾ, ਉਹ ਇੱਕ ਦੂਜੇ ਨਾਲ ਝੂਠ ਬੋਲਦੇ ਹਨ ਤੇ ਚੋਪੜੇ ਬੁੱਲਾਂ ਅਤੇ ਦੋ ਦਿਲੀ ਨਾਲ ਗੱਲਾਂ ਕਰਦੇ ਹਨ। ਯਹੋਵਾ ਸਾਰੇ ਚੋਪੜੇ ਬੁੱਲਾਂ ਨੂੰ ਨਾਲੇ ਉਸ ਜੀਭ ਨੂੰ ਜਿਹੜੀ ਵੱਡੇ ਬੋਲ ਬੋਲਦੀ ਹੈ ਵੱਢ ਸੁੱਟੇਗਾ, ਜਿਨ੍ਹਾਂ ਨੇ ਆਖਿਆ ਕਿ ਅਸੀਂ ਆਪਣੀਆਂ ਜੀਭਾਂ ਨਾਲ ਜਿੱਤਾਂਗੇ, ਸਾਡੇ ਬੁੱਲ ਸਾਡੇ ਆਪਣੇ ਹੀ ਹਨ, ਕੌਣ ਸਾਡਾ ਮਾਲਕ ਹੈ? ਮਸਕੀਨਾਂ ਦੇ ਹਨੇਰੇ ਤੇ ਕੰਗਾਲਾਂ ਦੀ ਠੰਡੀ ਆਹ ਦੇ ਕਾਰਨ ਹੁਣ ਮੈਂ ਉੱਠਾਂਗਾ। ਯਹੋਵਾ ਆਖਦਾ ਹੈ, ਮੈਂ ਉਸ ਨੂੰ ਉਸ ਤੋਂ ਬਚਾਓ ਵਿੱਚ ਰੱਖਾਂਗਾ ਜਿਸ ਦੇ ਲਈ ਉਹ ਹੌਂਕਦਾ ਹੈ। ਰੀਖੰਬਰ ਰਬਾ ਸਿਕੰਦਰ ਬੇ। ਯਹੋਵਾ ਦੇ ਬਚਨ ਪਾਕ ਬਚਨ ਹਨ। ਰੀਬਾ ਸਿਖੰਦਰ ਰਬੋ, ਉਸ ਚਾਂਦੀ ਵਰਗੇ ਜਿਹੜੀ ਭੱਠੀ ਵਿੱਚ ਤਾਈ ਹੋਈ ਹੈ, ਰੀਖਾ ਬਰਾ ਸ਼ਕਤੋਰੀਬਾ, ਅਤੇ ਸੱਤ ਵਾਰੀ ਨਿਰਮਲ ਕੀਤੀ ਹੋਈ ਹੈ।
ਮੇਰੇ ਸੱਚਮੁੱਚ ਖੁਦਾਵੰਦ ਖੁਦਾ, ਤੇਰੇ ਵਚਨ ਤਾਏ ਗਏ ਵਚਨ ਹਨ ਮੇਰੇ ਸਾਮਰਥੀ ਪਰਮੇਸ਼ਵਰ। ਜਿਸ ਤਰ੍ਹਾਂ ਭੱਠੀ ਵਿੱਚ ਤਾ ਕੇ ਚਾਂਦੀ ਨੂੰ ਤਾਇਆ ਜਾਂਦਾ ਹੈ ਮੇਰੇ ਸਾਮਰਥੀ ਪਰਮੇਸ਼ਵਰ, ਉਸ ਤਰ੍ਹਾਂ ਤੇਰੇ ਵਚਨ ਮੇਰੇ ਖੁਦਾਵੰਦ ਖੁਦਾ ਸੱਤ ਵਾਰੀ ਨਿਰਮਲ ਕੀਤਾ ਹੈ ਮੇਰੇ ਖੁਦਾਵੰਦ ਪਿਤਾ। ਤੇਰਾ ਧੰਨਵਾਦ ਕਰਦੇ ਹਾਂ। ਤੂੰ ਮਸਕੀਨਾਂ ਦੇ ਉੱਤੇ ਦਇਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾਵੰਦ ਖੁਦਾ। ਜਿਹੜੀ ਜੀਭ ਵੱਡੇ ਬੋਲ ਬੋਲਦੀ ਹੈ ਮੇਰੇ ਸਾਮਰਥੀ ਪਰਮੇਸ਼ਰ, ਜਿਹੜੇ ਬੁੱਲ ਚੋਪੜੀਆਂ ਗੱਲਾਂ ਕਰਦੇ ਹਨ ਮੇਰੇ ਸਾਮਰਥੀ ਪਿਤਾ, ਤੂੰ ਉਹਨਾਂ ਨੂੰ ਵੱਢ ਸੁੱਟੇਗਾ ਮੇਰੇ ਖੁਦਾਵੰਦ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਪਿਤਾ। ਯਬਾ ਰਬਾ ਸਿਖੰਦਰ ਬਾ ਲਬਾ ਰਕਾ ਸਿਖੰਦਰ ਬੇ ਯਬਾ ਰਕਾ ਸਿਖੰਦਰ ਬੇ ਨਖਾਰੀ ਬਾ ਰਬਾ ਸ਼ਰਬਾ ਕਸੀ ਖੰਦਰ ਬੋ ਰਬਾ ਸ਼ਕਤੋਰੀ ਕੇ ਸਿਕੰਦਰ ਬੇ। ਹੇ ਯਹੋਵਾ ਪਰਮੇਸ਼ਵਰ, ਤੂੰ ਹੀ ਉਹਨਾਂ ਦੀ ਰੱਖਿਆ ਕਰੇਗਾ, ਤੂੰ ਉਹਨਾਂ ਨੂੰ ਇਸ ਪੀੜ੍ਹੀ ਤੋਂ ਸਦਾ ਤੱਕ ਬਚਾਈ ਰੱਖੇਗਾ। ਦੁਸ਼ਟ ਚਾਰ ਚੁਫੇਰੇ ਫੁੱਲੇ ਫਿਰਦੇ ਹਨ, ਜਦ ਆਦਮ ਵੰਸ਼ ਦੀ ਨਿਖੱਦਤਾਈ ਦੀ ਵਡਿਆਈ ਹੁੰਦੀ ਹੈ। ਰਿਖੰਬ ਰਸ ਥੋਰੀ ਕੇ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਸੱਚਮੁੱਚ ਖੁਦਾ ਖੁਦਾ ਤੂੰ ਆਪਣੇ ਲੋਕਾਂ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਆਪਣੇ ਲੋਕਾਂ ਦੀ ਸਹਾਇਤਾ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਸਾਮਰਥੀ ਖੁਦਾ ਖੁਦਾ। ਤੂੰ ਹੀ ਰੱਖਿਆ ਕਰਦਾ ਹੈ ਮੇਰੇ ਸਾਮਰਥੀ ਪਰਮੇਸ਼ਰ। ਤੂੰ ਇਸ ਪੀੜ੍ਹੀ ਤੋਂ ਮੇਰੇ ਖੁਦਾ ਖੁਦਾ ਉਹਨਾਂ ਨੂੰ ਬਚਾਈ ਰੱਖੇਗਾ ਮੇਰੇ ਸਾਮਰਥੀ ਯਹੋਵਾ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਖੁਦਾ ਖੁਦਾ। ਯਬਾ ਸੋਥੋਰੀ ਕੇ ਸਿਕੰਦਰ ਬੇ। ਮੇਰੇ ਪਿਤਾ, ਧੰਨਵਾਦ ਕਰਦੇ ਆ ਤੁਹਾਡੀ ਭਲਾਈ ਦੇ ਲਈ, ਤੁਹਾਡੀ ਦਇਆ ਦੇ ਲਈ ਖੁਦਾ ਖੁਦਾ। ਸੱਚਮੁੱਚ ਮੇਰੇ ਸਾਮਰਥੀ ਪਰਮੇਸ਼ਰ ਖੁਦਾ, ਤੇਰੇ ਵਚਨ ਤਾਏ ਹੋਏ ਵਚਨ ਹਨ ਮੇਰੇ ਸਾਮਰਥੀ ਪਰਮੇਸ਼ਰ, ਔਰ ਤੂੰ ਸੁਰੱਖਿਆ ਕਰਨ ਵਾਲਾ ਪਰਮੇਸ਼ਰ ਮੇਰੇ ਖੁਦਾ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਮੇਰੇ ਸਾਮਰਥੀ ਪਰਮੇਸ਼ਰ ਯਹੋਵਾ ਪਿਤਾ। ਯਹੋਵਾ ਪਿਤਾ, ਅੱਜ ਤੇਰੀ ਵੱਡੀ ਸੁਰੱਖਿਆ ਮੰਗਦਾ ਮੇਰੇ ਸਾਮਰਥੀ ਪਰਮੇਸ਼ਰ। ਰੀਖਾ ਸ਼ਾਰਾ ਬਾਸੀ ਖੰਦਰ ਬਈ ਹਰ ਰੱਬਾ ਸਿਕੰਦਰ ਬਈ। ਛੋਟੇ ਬੱਚਿਆਂ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ ਤੇਰੀ ਵੱਡੀ ਸੁਰੱਖਿਆ ਮੰਗਦਾ ਹੈ, ਨੌਜਵਾਨ ਪੀੜ੍ਹੀ ਦੇ ਉੱਤੇ, ਯੂਥ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ ਤੇਰੀ ਵੱਡੀ ਸੁਰੱਖਿਆ ਮੰਗਦਾ ਹੈ ਖੁਦਾ ਖੁਦਾ। ਦਬਾ ਸਿਕੰਦਰ ਬਈ, ਅਸੀਂ ਆਪਣੇ ਰੂਹ ਜਿਸਮ ਜਾਨ ਨੂੰ ਖੁਦਾ ਖੁਦਾ ਤੇਰੇ ਕਾਬੂ ਦੇ ਵਿੱਚ, ਤੇਰੇ ਹੱਥਾਂ ਦੇ ਵਿੱਚ, ਤੇਰੇ ਕੰਟਰੋਲ ਦੇ ਵਿੱਚ ਦਿੰਦੇ ਮੇਰੇ ਸਾਮਰਥੀ ਯਹੋਵਾ ਪਿਤਾ। ਮੇਰੇ ਪਰਮੇਸ਼ਰ, ਦੁਸ਼ਟ ਤੋਂ ਸਾਡੀ ਰੱਖਿਆ ਕਰ ਮੇਰੇ ਸਾਮਰਥੀ ਪਰਮੇਸ਼ਰ। ਉਹ ਰਿਖਾ ਸਿਕੰਦਰ ਬਈ, ਉਹ ਫਾੜ ਖਾਣ ਵਾਲੇ ਸ਼ੇਰ ਵਾਂਗੂ ਦਹਾੜਿਆ ਫਿਰਦਾ ਹੈ ਮੇਰੇ ਸਾਮਰਥੀ ਪਰਮੇਸ਼ਰ, ਪਰ ਤੂੰ ਸਾਡੀ ਰੱਖਿਆ ਕਰੇਂਗਾ ਮੇਰੇ ਸਾਮਰਥੀ ਯਹੋਵਾ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਮੇਰੇ ਖੁਦਾ ਖੁਦਾ। ਜਲਾਲੀ ਪਿਤਾ ਪਰਮੇਸ਼ਰ, ਮੇਰੇ ਪਿਤਾ ਰੀਬਾ ਸਿਕੰਦਰ ਬਈ, ਅੱਜ ਹਰ ਤਰ੍ਹਾਂ ਦਾ ਰੋਗ ਮੇਰੇ ਸਾਮਰਥੀ ਪਰਮੇਸ਼ਰ ਇੱਕ ਇੱਕ ਜਨ ਦੇ ਜੀਵਨ ਦੇ ਵਿੱਚੋਂ ਜਿਹੜੇ ਸਾਡੇ ਨਾਲ ਆਉਂਦੇ ਜੁੜ ਚੁੱਕੇ ਹਨ ਮੇਰੇ ਸਾਮਰਥੀ ਖੁਦਾ ਖੁਦਾ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਆਊਟ ਹੋ ਜਾਵੇ। ਰੀਬਾ ਰਖਾ ਸਿਕੰਦਰ ਬੇ ਰੀਬਾ ਰਖਾ ਸ਼ਿਕਤੋਰੀ ਕੇ ਸਿਕੰਦਰ ਬੇ। ਹਰ ਤਰ੍ਹਾਂ ਦਾ ਰੋਗ, ਹਰ ਤਰ੍ਹਾਂ ਦੀ ਵਬਾ, ਹਰ ਤਰ੍ਹਾਂ ਦੀ ਬਿਮਾਰੀ ਮੇਰੇ ਖੁਦਾ ਖੁਦਾ ਅੱਜ ਤੇਰੇ ਲੋਕਾਂ ਦੇ ਜੀਵਨ ਦੇ ਵਿੱਚੋਂ ਆਊਟ ਹੋ ਜਾਏ, ਨਿਕਲ ਜਾਏ। ਰਿਖਾਂ ਸੋਤੋਰੀ ਬਾ, ਇਹਨਾਂ ਨੂੰ ਛੱਡੇ ਮੇਰੇ ਖੁਦਾ ਖੁਦਾ। ਆਜ਼ਾਦੀ ਤੇਰੇ ਲੋਕਾਂ ਦੇ ਜੀਵਨ ਦਾ ਹਿੱਸਾ ਮੇਰੇ ਸਾਮਰਥੀ ਪਰਮੇਸ਼ਰ। ਤੂੰ ਸਾਡੇ ਪੁਰਖਿਆਂ ਨੂੰ ਆਜ਼ਾਦ ਕੀਤਾ ਮੇਰੇ ਖੁਦਾ ਖੁਦਾ। ਤੂੰ ਸਾਡੇ ਲਈ ਆਪਣੇ ਇਕਲੌਤੇ ਬੇਟੇ ਨੂੰ ਦੇ ਦਿੱਤਾ ਮੇਰੇ ਸਾਮਰਥੀ ਯਹੋਵਾ ਪਿਤਾ, ਕਿ ਜੋ ਕੋਈ ਉਸ ਤੇ ਵਿਸ਼ਵਾਸ ਕਰੇ ਉਹ ਕਦੇ ਨਾਸ਼ ਨਾ ਹੋ ਬਲਕਿ ਅਨੰਤ ਜੀਵਨ ਪਾਏਗਾ ਮੇਰੇ ਖੁਦਾ ਖੁਦਾ। ਤੂੰ ਸਾਨੂੰ ਅਨੰਤ ਜੀਵਨ ਦਿੱਤਾ ਮੇਰੇ ਸਾਮਰਥੀ ਪਰਮੇਸ਼ਰ। ਤੂੰ ਸਾਨੂੰ ਗੁਲਾਮੀ ਦੇ ਵਿੱਚੋਂ ਕੱਢਿਆ ਮੇਰੇ ਖੁਦਾ ਖੁਦਾ। ਅੱਜ ਮੇਰੇ ਸਾਮਰਥੀ ਪਰਮੇਸ਼ਰ ਇੱਕ ਇੱਕ ਜਨ ਜੋ ਮੇਰੇ ਸਾਮਰਥੀ ਖੁਦਾ ਖੁਦਾ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹ ਓਨੀ ਰੀਬਾ ਸ਼ਾਨਾ ਰਕਾ ਸਿਕੰਦਰ ਬੇ ਆਪਣੀ ਗੁਲਾਮੀ ਦੇ ਵਿੱਚੋਂ ਆਜ਼ਾਦ ਹਨ ਮੇਰੇ ਖੁਦਾ ਪਿਤਾ। ਰੀਬਾ ਸ਼ਕਤੋ ਰੀਬਾ, ਹਰ ਤਰ੍ਹਾਂ ਦੀ ਸ਼ਾਰੀਰਿਕ ਗੁਲਾਮੀ ਮੇਰੇ ਸਾਮਰਥੀ ਪਰਮੇਸ਼ਰ ਜੋ ਕਿਸੇ ਬਿਮਾਰੀ ਦੇ ਕਾਰਨ ਉਹਨਾਂ ਦੇ ਜੀਵਨ ਦੇ ਵਿੱਚ ਆਈ ਹੈ ਮੇਰੇ ਸਾਮਰਥੀ ਖੁਦਾ ਖੁਦਾ, ਹਰ ਤਰ੍ਹਾਂ ਦੀ ਬੰਦਵਾਈ, ਹਰ ਤਰ੍ਹਾਂ ਦਾ ਦੁਸ਼ਟ ਦਾ ਗੜ ਮੇਰੇ ਸਾਮਰਥੀ ਪਰਮੇਸ਼ਰ, ਹਰ ਤਰ੍ਹਾਂ ਦੀ ਫਾਈਨਾਂਸ ਦੀ ਪ੍ਰੋਬਲਮ, ਅੱਜ ਇਹਨਾਂ ਲੋਕਾਂ ਦੇ ਜੀਵਨ ਨੂੰ ਛੱਡ ਕੇ ਜਾਵੇ ਤੇ ਇਹ ਆਜ਼ਾਦ ਹੋ ਜਾਣ ਮੇਰੇ ਸਾਮਰਥੀ ਖੁਦਾ ਖੁਦਾ। ਧੰਨਵਾਦ, ਧੰਨਵਾਦ ਜਲਾਲੀ ਪਿਤਾ ਪਰਮੇਸ਼ਰ, ਤੇਰਾ ਧੰਨਵਾਦ ਖੁਦਾ ਖੁਦਾ, ਤੇਰਾ ਧੰਨਵਾਦ ਮੇਰੇ ਸਾਮਰਥੀ ਯਹੋਵਾ ਪਿਤਾ ਪਰਮੇਸ਼ਰ। ਤੂੰ ਆਪਣੇ ਵਚਨਾਂ ਦੇ ਦੁਆਰਾ ਮੇਰੇ ਸਾਮਰਥੀ ਪਰਮੇਸ਼ਰ ਸੁਰੱਖਿਆ ਦੇਣ ਵਾਲਾ ਪਰਮੇਸ਼ਰ ਖੁਦਾ ਖੁਦਾ, ਛੋਟੇ ਬੱਚਿਆਂ ਦੇ ਉੱਤੇ ਮੇਰੇ ਸਾਮਰਥੀ ਖੁਦਾ ਖੁਦਾ ਤੇਰੀ ਸੁਰੱਖਿਆ ਮੇਰੇ ਸਾਮਰਥੀ ਪਰਮੇਸ਼ਰ ਰਬਾ ਸਿਕੰਦਰ ਵੇ ਪੂਰਨ ਤਰੀਕੇ ਨਾਲ ਉਤਰੇ ਮੇਰੇ ਖੁਦਾ ਖੁਦਾ। ਤੂੰ ਆਪਣੇ ਦੂਤਾਂ ਨੂੰ ਆਗਿਆ ਦੇ ਮੇਰੇ ਸਾਮਰਥੀ ਪਰਮੇਸ਼ਰ ਕੇ ਛੋਟੇ ਬੱਚਿਆਂ ਦੀ ਸੁਰੱਖਿਆ ਕਰ ਮੇਰੇ ਖੁਦਾ ਖੁਦਾ। ਯਹੋ ਰਬਾ ਸਿਕੰਦਰ ਬੇ ਯੂਥ ਦੇ ਨੌਜਵਾਨ ਪੀੜ੍ਹੀ ਦੀ ਸੁਰੱਖਿਆ ਕਰ ਮੇਰੇ ਸਾਮਰਥੀ ਪਰਮੇਸ਼ਰ। ਹਰ ਤਰ੍ਹਾਂ ਦਾ ਦੁਸ਼ਟ ਦਾ ਅਟੈਕ, ਹਰ ਤਰ੍ਹਾਂ ਦਾ ਵਿਭਚਾਰ ਦਾ ਅਟੈਕ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਅਸੀਂ ਕਰਦੇ ਹਾਂ ਖੁਦਾ ਖੁਦਾ। ਦਬਾਰ ਬਾਬਾ ਸੀ ਰਬਾ ਸ਼ਕਾ ਥੋਰੀ ਕੇ ਸ਼ਿਖੰਦਰ ਬੇ ਲਿਬਰਾ ਕਾ ਸਿਕੰਦਰ ਬੋ ਕੋ ਚੋਰੀ ਬਸ਼ਕਾ ਥੋਰੀ ਕੇ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਸ਼ਾਂਤੀ ਦੇਣ ਵਾਲਾ, ਤੂੰ ਉଦ୍ਧਾਰ ਕਰਨ ਵਾਲਾ ਪਰਮੇਸ਼ਰ ਮੇਰੇ ਸਾਮਰਥੀ ਪਰਮੇਸ਼ਰ, ਤੂੰ ਮੁਕਤੀ ਦਾਤਾ ਹੈ ਸਾਡਾ ਮੇਰੇ ਖੁਦਾ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾ ਪਿਤਾ। ਧੰਨਵਾਦ ਜਲਾਲੀ ਪਿਤਾ ਪਰਮੇਸ਼ਰ, ਤੇਰਾ ਧੰਨਵਾਦ। ਸਿਰ ਦੇ ਰੋਗ, ਪੇਟ ਦੇ ਰੋਗ, ਲੀਵਰ ਦੇ ਰੋਗ, ਹਰ ਤਰ੍ਹਾਂ ਦਾ ਥਾਇਰਾਇਡ ਦਾ ਰੋਗ, ਹਾਈਟ ਨਾ ਵਧਣ ਦੇਣ ਵਾਲੀ ਦੁਸ਼ਟ ਰਬਾ ਕਾ ਸਿਕੰਦਰ ਬੇ, ਹਰ ਤਰ੍ਹਾਂ ਦੀ ਪ੍ਰੋਬਲਮ ਰੀਸ਼ਾ ਥੋਰੀ ਕੇ ਸਿਕੰਦਰ ਬੇ, ਹਰ ਤਰ੍ਹਾਂ ਦੀ ਕਮੀ ਘਟੀ, ਬੇਰੁਜ਼ਗਾਰੀ ਮੇਰੇ ਸਾਮਰਥੀ ਪਰਮੇਸ਼ਰ, ਹਰ ਤਰ੍ਹਾਂ ਦਾ ਡਿਲੇ ਖੁਦਾ ਖੁਦਾ ਅੱਜ ਤੇਰੇ ਲੋਕਾਂ ਦੇ ਜੀਵਨ ਦੇ ਵਿੱਚ ਆਊਟ ਹੋ ਜਾਵੇ, ਆਊਟ ਹੋ ਜਾਵੇ, ਆਊਟ ਹੋ ਜਾਵੇ। ਹਰ ਤਰ੍ਹਾਂ ਦਾ ਜਾਦੂ ਟੋਨਾ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਸ਼ਰਾਪ ਅੱਜ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਤੇਰੇ ਲੋਕਾਂ ਨੂੰ ਛੱਡੇ ਖੁਦਾ ਖੁਦਾ। ਮੇਰੇ ਸਾਮਰਥੀ ਪਰਮੇਸ਼ਰ, ਹਰ ਤਰ੍ਹਾਂ ਦਾ ਉਹ ਸ਼ਰਾਪ ਜਿਨ੍ਹਾਂ ਦੇ ਕਾਰਨ ਇਹਨਾਂ ਨੂੰ ਸ਼ਰਮਿੰਦਗੀ ਝੇਲਣੀ ਪਈ ਮੇਰੇ ਖੁਦਾ ਪਿਤਾ, ਜਿਨ੍ਹਾਂ ਦੇ ਕਾਰਨ ਮੇਰੇ ਸਾਮਰਥੀ ਪਰਮੇਸ਼ਰ ਉਹ ਰੱਬਾ ਸਿਕੰਦਰ ਬੇ ਉਹ ਰਿਖਾ ਸਤਰਬੋ ਕੋ ਸ਼ੁਕਤਰਬੋ ਬਿਮਾਰੀ ਇਹਨਾਂ ਦੇ ਜੀਵਨ ਦੇ ਵਿੱਚ ਆਈ, ਉਹ ਡਿਲੇ, ਉਹ ਦੇਰੀ ਇਹਨਾਂ ਦੇ ਜੀਵਨ ਦੇ ਵਿੱਚ ਆਈ ਮੇਰੇ ਸਾਮਰਥੀ ਪਰਮੇਸ਼ਰ, ਉਹ ਨੁਕਸਾਨ ਇਹਨਾਂ ਦੇ ਜੀਵਨ ਦੇ ਵਿੱਚ ਆਇਆ। ਹਰ ਇੱਕ ਅੱਜ ਉਹ ਸ਼ਰਾਪ, ਹਰ ਇੱਕ ਬੰਧਨ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ ਅਸੀਂ ਤੋੜਦੇ ਹਾਂ ਖੁਦਾ ਪਿਤਾ। ਆਊਟ ਕਰਦੇ ਹਾਂ ਦੁਸ਼ਟ ਦੀ ਹਰ ਇੱਕ ਚਾਲ ਨੂੰ ਇਹਨਾਂ ਦੇ ਜੀਵਨ ਦੇ ਵਿੱਚੋਂ ਆਊਟ ਹੋ ਜਾਵੇ। ਰਿਖੰਬਰ ਰਬਾ ਸਿਕੰਦਰ ਬਾ ਸ਼ਾਰਾ ਕਾ ਸਿਕੰਦਰ ਬੇ। ਮੇਰੇ ਖੁਦਾ ਪਿਤਾ ਤੇਰਾ ਧੰਨਵਾਦ, ਧੰਨਵਾਦ, ਧੰਨਵਾਦ। ਜਲਾਲੀ ਪਿਤਾ ਪਰਮੇਸ਼ਰ ਤੇਰਾ ਧੰਨਵਾਦ ਖੁਦਾ ਖੁਦਾ ਤੇਰਾ ਧੰਨਵਾਦ। ਯਹੋਵਾ ਪਰਮੇਸ਼ਰ ਤੇਰਾ ਧੰਨਵਾਦ। ਜਲਾਲੀ ਸਬਾ ਸਾਖਾ ਥਾਰੀ ਬਾ ਨਾਰਾ ਕਾ ਸਿਕੰਦਰ ਬੇ ਰਬਾ ਸ਼ਾਕਾ ਥੋਰੀ ਕੇ ਸਿਕੰਦਰ ਬੇ। ਪਿਤਾ ਤੇਰਾ ਧੰਨਵਾਦ ਮੇਰੇ ਸਾਮਰਥੀ ਪਰਮੇਸ਼ਰ। ਦੁਸ਼ਟ ਦੀ ਹਰ ਇੱਕ ਚਾਲ ਮੇਰੇ ਖੁਦਾ ਖੁਦਾ ਜੋ ਤੇਰੇ ਲੋਕਾਂ ਦੇ ਉੱਤੇ ਅਟੈਕ ਕਰ ਰਹੀ ਹੈ ਮੇਰੇ ਸਾਮਰਥੀ ਪਰਮੇਸ਼ਰ, ਜੋ ਉਹਨਾਂ ਦੇ ਗਰਭ ਦੇ ਉੱਤੇ ਅਟੈਕ ਕਰ ਰਹੀ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ ਉਹਨੂੰ ਕੈਂਸਲ ਕਰਦੇ ਹਾਂ ਖੁਦਾ ਖੁਦਾ। ਤੇਰਾ ਕਲਾਮ ਕਹਿੰਦਾ ਕਿ ਤੇਰੇ ਦੇਸ਼ ਦੇ ਵਿੱਚ ਕਿਸੇ ਦਾ ਗਰਭ ਨਹੀਂ ਗਿਰੇਗਾ। ਰੀਖੰਬਰ ਰਕਸ਼ ਕਥੋਰੇ ਕੇ ਸਿਕੰਦਰ ਵੇ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਰੀਬਾ ਸਿਕੰਦਰ ਵੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਵਿੱਚ ਸੇਫ ਕਰਦੇ ਹਾਂ ਇੱਕ ਇੱਕ ਗਰਭ ਨੂੰ ਮੇਰੇ ਸਾਮਰਥੀ ਖੁਦਾ ਖੁਦਾ। ਯਾਬਰੀ ਰਖਾ ਸ਼ਾਰਾਬਾ ਸੋਰੀ ਕੇ ਸਿਕੰਦਰ ਬੇ ਕਥੋਰੀ ਕੇ ਸਿਕੰਦਰ ਬੇ ਪ੍ਰੈਗਨੈਂਸੀਜ਼ ਨੂੰ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਵਿੱਚ ਸੇਫ ਕਰਦੇ, ਸੀਲ ਕਰਦੇ ਖੁਦਾ ਖੁਦਾ। ਯਾ ਖਥਾਰੀ ਬਸ਼ਕਤੋਰੀ ਬੇ ਹਰ ਤਰ੍ਹਾਂ ਦੀ ਕਮੀ ਘਟੀ ਅੱਜ ਤੇਰੇ ਲੋਕਾਂ ਦੇ ਜੀਵਨ ਦੇ ਵਿੱਚ ਆਊਟ ਹੋ ਜਾਵੇ, ਕਿਉਂਕਿ ਤੂੰ ਯਹੋਵਾ ਯਿਰੇ ਹੈ ਮੇਰੇ ਸਾਮਰਥੀ ਪਰਮੇਸ਼ਰ, ਤੂੰ ਮੁਹੱਈਆ ਕਰਨ ਵਾਲਾ ਪਰਮੇਸ਼ਰ ਹੈ ਖੁਦਾ ਖੁਦਾ। ਯਖੰਬਰ ਰਬਾ ਸਿਕੰਦਰ ਬੇ ਲਬਰਕ ਸਿਕੰਦਰ ਬੋ ਯਖਥਾਰੀ ਬਸ਼ਕਤੋਰੀ ਬੇ ਯਹੋਵਾ ਰਬਾ ਸਿਕੰਦਰ ਬੇ ਰਾਫਾ, ਅੱਜ ਤੂੰ ਆਪਣੇ ਲੋਕਾਂ ਨੂੰ ਸ਼ਿਫਾ ਦੇ ਮੇਰੇ ਖੁਦਾ ਖੁਦਾ। ਹਰ ਤਰ੍ਹਾਂ ਦਾ ਰੋਗ, ਸਿਰ ਦਾ ਰੋਗ, ਪੇਟ ਦਾ ਰੋਗ, ਲੀਵਰ ਦਾ ਰੋਗ, ਰਿਖੰਬਾ ਸ਼ਕਤੋਰੀ ਕੇ ਸਿਕੰਦਰ ਬੇ ਹਰ ਤਰ੍ਹਾਂ ਦੀ ਉਹ ਬਿਮਾਰੀ ਅੱਜ ਤੁਹਾਡੇ ਜੀਵਨ ਦੇ ਵਿੱਚ ਜੋ ਹੈ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ ਉਹਨੂੰ ਕੈਂਸਲ ਕਰਦੇ ਆ, ਆਊਟ ਹੋ ਜਾਵੇ ਤੁਹਾਡੇ ਜੀਵਨ ਨੂੰ ਛੱਡ ਕੇ। ਯਖਾਥੀ ਰਿਬਾ ਸ਼ਬਾਰੇ ਕ ਸਿਕੰਬਰ ਬਸ਼ਲਰ ਕ ਸਿਕੰਦਰ ਬੇ ਯਾ ਬਰਕਾ ਤੋਰੀ ਕੇ ਸ਼ਿਕੰਦਰ ਬੇ। ਧੰਨਵਾਦ ਮੇਰੇ ਜਲਾਲੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਖੁਦਾ ਖੁਦਾ, ਤੁਹਾਡਾ ਧੰਨਵਾਦ। ਹਰ ਤਰ੍ਹਾਂ ਦੀ ਬੇਰੁਜ਼ਗਾਰੀ ਮੇਰੇ ਸਾਮਰਥੀ ਪਰਮੇਸ਼ਰ ਤੇਰੇ ਲੋਕਾਂ ਦੇ ਜੀਵਨ ਦੇ ਵਿੱਚ ਆਊਟ ਹੋਵੇ। ਹਰ ਤਰ੍ਹਾਂ ਦੀ ਡਰਾਉਣ ਵਾਲੀ ਮੇਰੇ ਸਾਮਰਥੀ ਪਰਮੇਸ਼ਰ ਛੋਟੇ ਬੱਚਿਆਂ ਦੇ ਉੱਤੇ ਅਟੈਕ ਕਰਨ ਵਾਲੀ ਦੁਸ਼ਟ ਦੀ ਹਰ ਇੱਕ ਚਾਲ ਨੂੰ ਅਸੀਂ ਬੰਨ ਦਿੰਦੇ ਹਾਂ। ਬੁਰੇ ਸੁਪਨੇ ਦੀ ਦੁਸ਼ਟ ਆਤਮਾ ਨੂੰ ਅਸੀਂ ਬੰਨ ਦਿੰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾ ਖੁਦਾ। ਰੱਬਾ ਥੀਰੀ ਬਾ ਰਬਾ ਸੋਰੀ ਕੇ ਸ਼ਿਕੰਦਰ ਬੇ। ਹਰ ਤਰ੍ਹਾਂ ਦਾ ਦੁਸ਼ਟ ਦਾ ਅਟੈਕ ਜੋ ਸਾਡੇ ਪਰਿਵਾਰ ਦੇ ਉੱਤੇ ਮੇਰੇ ਖੁਦਾ ਖੁਦਾ, ਸਾਡੇ ਬੱਚਿਆਂ ਦੇ ਉੱਤੇ ਉਹ ਕਰਨਾ ਚਾਹ ਰਿਹਾ ਹੈ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ ਉਹਨੂੰ ਕੈਂਸਲ ਕਰਦੇ ਆ। ਹਰ ਰਬਾ ਸ਼ਿਕਤੋਰੀ ਹਰ ਦੁਰਘਟਨਾ ਦਾ ਵਾਰ, ਹਰ ਬੁਰੀ ਖਬਰ ਨੂੰ ਅਸੀਂ ਕੈਂਸਲ ਕਰਦੇ ਹਾਂ ਆਪਣੇ ਜੀਵਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਰਿਖੰਬਰ ਰਕਾ ਸਿਖੰਦਰ ਰਿਬੋ ਸ਼ੁਕਥੋਰੀ ਕੇ ਸਿਖੰਦਰ ਬੇ ਲਿਖਾ ਬਰਸਥੋਰੀ ਕੇ ਸ਼ਿਕੰਦਰ ਬੇ ਯਾ ਬਰਿਕਾ ਸਾਨਾ ਰਕਸੂ ਬਾਸਿਕਾ ਤਾਰਿਬਾ। ਮੇਰੇ ਸਾਮਰਥੀ ਪਰਮੇਸ਼ਰ ਯਹੋਵਾ ਪਿਤਾ, ਤੇਰਾ ਧੰਨਵਾਦ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਖੁਦਾ ਖੁਦਾ ਅਸੀਂ ਆਪਣੇ ਘਰਾਂ ਦੇ ਉੱਤੇ, ਘਰਾਣੇ ਦੇ ਉੱਤੇ, ਦੀਵਾਰ ਦਹਲੀਜ਼ ਦੇ ਉੱਤੇ ਲਗਾਉਂਦੇ ਹਾਂ। ਮੇਰੇ ਸਾਮਰਥੀ ਯਹੋਵਾ ਪਿਤਾ, ਅਸੀਂ ਆਪਣੇ ਬੱਚਿਆਂ ਦੇ ਉੱਤੇ, ਆਪਣੀ ਜੌਬ ਦੇ ਉੱਤੇ, ਬਿਜ਼ਨਸ ਦੇ ਉੱਤੇ, ਫਾਈਨਾਂਸ ਦੇ ਉੱਤੇ ਲਗਾਉਂਦੇ ਹਾਂ। ਖੁਦਾ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਮੇਰੇ ਸਾਮਰਥੀ ਪਿਤਾ ਪਰਮੇਸ਼ਰ, ਅੱਜ ਦਾ ਦਿਨ ਸਾਡਾ ਮੁਬਾਰਕ ਹੈ। ਰੀਬਾ ਸ਼ੇਖੋਂ ਰੀਬਾ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਵਿੱਚ ਸੇਫ ਹੈ ਮੇਰੇ ਖੁਦਾ ਖੁਦਾ। ਸਾਡਾ ਆਣਾ ਜਾਣਾ, ਜੌਬ, ਬਿਜ਼ਨਸ, ਹਰ ਇੱਕ ਚੀਜ਼ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਵਿੱਚ ਸੇਫ ਹੈ। ਮੇਰੇ ਖੁਦਾ ਪਿਤਾ, ਧੰਨਵਾਦ, ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਸਾਡੇ ਬੱਚਿਆਂ ਦੇ ਉੱਤੇ ਤੁਸੀਂ ਦਇਆ ਕੀਤੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ ਪਿਤਾ। ਦੁਸ਼ਟ ਦੀ ਹਰ ਇੱਕ ਚਾਲ ਤੋਂ, ਹਰ ਇੱਕ ਵਾਰ ਤੋਂ, ਹਰ ਇੱਕ ਘਾਤ ਤੋਂ, ਹਰ ਇੱਕ ਵਬਾ ਬਿਮਾਰੀ ਤੋਂ ਸਾਡੀ ਸੁਰੱਖਿਆ ਕੀਤੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾ ਪਿਤਾ। ਅਸੀਂ ਜੋ ਰਬਾ ਸ਼ਾਕਾ ਤੋਰੀ ਕੀ ਸ਼ਿਕੰਦਰ ਬੇ ਮੇਰੇ ਸਮਰਥੀ ਪਰਮੇਸ਼ਰ, ਤੁਸੀਂ ਮੇਰੇ ਸਿਕੰਦਰ ਬੇ ਖੁਦਾ ਖੁਦਾ ਪੁੱਤਰ ਦੀ ਆਸ਼ੀਸ਼ ਦੇਣ ਵਾਲੇ ਪਰਮੇਸ਼ਰ ਹੋ ਮੇਰੇ ਖੁਦਾ ਖੁਦਾ। ਅੱਜ ਜਿਨ੍ਹਾਂ ਦੀ ਦਿਲ ਦੀ ਇੱਛਾ ਮੇਰੇ ਸਮਰਥੀ ਪਰਮੇਸ਼ਰ, ਉਹ ਰਿਖਾ ਸ਼ਤਰਬੋ ਕੇ ਉਹਨਾਂ ਨੂੰ ਪੁੱਤਰ ਦੀ ਆਸ਼ੀਸ਼ ਮਿਲੇ ਯਹੋਵਾ ਪਿਤਾ। ਅੱਜ ਤੂੰ ਉਹਨਾਂ ਦੀ ਰਬਾ ਸਿਕੰਦਰ ਬੋ ਰਸ਼ਾ ਤੋਰੀ ਬਾ ਕੁੱਖ ਨੂੰ ਬਲੈਸ ਕਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੇ ਸਾਮਰਥੀ ਖੁਦਾ ਖੁਦਾ ਬਲੈਸ ਕਰਦੇ ਹਾਂ ਬੇਟੇ ਦੀ ਆਸ਼ੀਸ਼ ਦੇ ਨਾਲ, ਬੇਬੀ ਬॉय ਦੀ ਆਸ਼ੀਸ਼ ਦੇ ਨਾਲ, ਪੁੱਤਰ ਦੀ ਆਸ਼ੀਸ਼ ਨਾਲ ਬਲੈਸ ਕਰਦੇ ਮੇਰੇ ਸਾਮਰਥੀ ਖੁਦਾ ਖੁਦਾ। ਧੰਨਵਾਦ ਮੇਰੇ ਯਹੋਵਾ ਪਿਤਾ। ਮੇਰਾ ਬਸ ਸਿਕੰਦਰ ਪਤੀ ਪਤਨੀ ਦੇ ਵਿੱਚ ਲੜਾਈ ਝਗੜਾ ਕਰਾਉਣ ਵਾਲੀ ਦੁਸ਼ਟ ਦੀ ਹਰ ਇੱਕ ਚਾਲ ਨੂੰ ਅਸੀਂ ਬੰਦ ਨੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ ਖੁਦਾ ਖੁਦਾ। ਯਖੰਬਰ ਰਬ ਸਿਕੰਦਰ ਬੇ ਯਬਰ ਰਸ ਤੋਲੇ ਰਿਕ ਸਿਕੰਦਰ ਬੇ। ਹਾਲੇਲੂਇਆ। ਹਰ ਇੱਕ ਸਾਹ ਦੀ ਬਿਮਾਰੀ, ਹਰ ਇੱਕ ਮੈਡੀਕਲ ਕੰਡੀਸ਼ਨ, ਹਰ ਇੱਕ ਡਾਕਟਰ ਦੀ ਰਿਪੋਰਟ ਨੂੰ ਕੈਂਸਲ ਕਰਦੇ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ। ਉਸ ਦੇ ਕੋੜੇ ਖਾਣ ਨਾਲ, ਉਸ ਦੇ ਲਹੂ ਬਹਾਨ ਨਾਲ ਤੁਸੀਂ ਚੰਗੇ ਹੋ ਚੁੱਕੇ ਹੋ। ਤਬਸ਼ਰਕ ਸਿਕੰਦਰ ਬੇ। ਉਸ ਦਾ ਲਹੂ ਹਰ ਇੱਕ ਰੋਗ ਤੋਂ ਆਜ਼ਾਦ ਕਰਦਾ ਹੈ, ਹਰ ਇੱਕ ਬਿਮਾਰੀ ਤੋਂ ਆਜ਼ਾਦ ਕਰਦਾ ਹੈ। ਦਬਾ ਸਿਖੰਦਾ ਰਬਾ ਸ਼ਾਕਾ ਥੋਰੀ ਕਿ ਸਿਕੰਦਰ ਬੇ। ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ ਖੁਦਾ ਖੁਦਾ। ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ, ਸਵਰਗ ਦੇ ਵਿੱਚ ਕਬੂਲ ਕੀਤਾ। ਸਾਰੀ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਸਾਮਰਥੀ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ। ਆਮੇਨ, ਆਮੇਨ, ਆਮੇਨ।